ਇੱਥੇ ਆਓ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਇਹਨੂੰ ਚੈੱਕ ਕਰੋ ਤੇ ਆਪਣੇ ਭੈਣ ਭਰਾਵਾਂ ਨੂੰ ਫਿਰ ਦੱਸਿਓ ਵੀ ਇਹ ਕਿੱਦਾਂ ਦੀ ਚੀਜ਼ ਆ। ਤੇ ਸਾਡੀ ਵੀ ਤੁਸੀਂ ਇਹ ਬੜੀ ਵੱਡੀ ਇੱਕ ਮਦਦ ਕਰੋਗੇ ਆਣ ਕੇ, ਸਾਡੇ ਵੀ ਜਿਹੜੇ ਬੱਚੇ ਪੜ੍ਹ ਸਕਣਗੇ ਜਾਂ ਅਸੀਂ ਵੀ ਕੋਈ ਜਿਹੜਾ ਆਪਣਾ ਕਾਰੋਬਾਰ ਕਰਕੇ ਆਪਣੇ ਬੱਚਿਆਂ ਨੂੰ ਕਿਸੇ ਸਟੈਂਡ ਕਰ ਸਕਦੇ ਹਾਂ ਜੀ। ਇਹ ਸਾਰੇ ਭੈਣ ਭਰਾ ਸਹਿਯੋਗ ਦੇਣਗੇ ਤੇ ਫਿਰ ਹੀ ਇੱਥੇ ਆਣ ਕੇ ਅਸੀਂ ਇਸ ਕੰਮ ਨੂੰ ਚਲਾ ਸਕਦੇ ਹਾਂ। ਜਿਹੜੀ ਸਾਡੀ ਰੋਜ਼ ਸੇਲ ਹੋਏਗੀ, ਉਹ ਤੋਂ ਅਸੀਂ ਫਿਰ ਹੀ ਖੁਸ਼ ਹੋ ਸਕਦੇ ਹਾਂ ਜੀ। ਸਾਰੇ ਭੈਣ ਭਰਾ ਸਾਡਾ ਸਹਿਯੋਗ ਦੇਣਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਇਹ ਭਾਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਤੁਸੀਂ ਆਪਣਾ।
ਮੇਰਾ ਨਾਮ ਜੀ ਅਮਰਪਾਲ ਸਿੰਘ ਹੈ ਜੀ।
ਠੀਕ ਹੈ ਜੀ। ਤੇ ਭਾਜੀ, ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਤੁਹਾਡੇ ਕੋਲ?
ਆਪਣੇ ਕੋਲ ਦਹੀਂ ਭੱਲਾ ਹੈ ਜੀ ਤੇ ਚਾਟ ਹੈ ਜੀ।
ਅੱਛਾ ਜੀ।
ਦੋ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ।
ਤੇ ਭਾਜੀ, ਇਹ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦਿਆਂ ਨੂੰ ਤੁਹਾਨੂੰ?
ਮੈਨੂੰ ਅਜੇ 2 ਮਹੀਨੇ ਹੋਏ ਜੀ।
2 ਮਹੀਨੇ?
ਹਾਂਜੀ।
ਅਜੇ ਸਟਾਰਟਿੰਗ ਹੀ ਹੈ ਜੀ?
ਹਾਂਜੀ, ਸਟਾਰਟਿੰਗ ਹੈ ਜੀ, ਬਿਲਕੁਲ।
ਅੱਛਾ ਜੀ। ਤੇ ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਇਹ ਤੋਂ ਪਹਿਲਾਂ ਬਾਹਰ ਕੱਪੜੇ ਦਾ ਫੇਰਾ ਵੀ ਕੀਤਾ ਜੀ ਤੇ ਮੁੜ ਕੇ ਇੱਥੇ ਜਰਾਬਾਂ ਵੀ ਲਾਈ ਦੀਆਂ ਆਪਾਂ।
ਅੱਛਾ ਜੀ।
ਸਿਆਲ ਨੂੰ ਉਹ ਕੰਮ ਕਰਦੇ ਹਾਂ।
ਠੀਕ ਹੈ ਜੀ।
ਐਤਕੀਂ ਸੋਚਿਆ ਹੈ ਕਿ ਗਰਮੀਆਂ ਨੂੰ ਇਹ ਕੰਮ ਕਰੀਏ ਤੇ ਵਧੀਆ ਜਿਹੜਾ ਖਾਣਾ ਬਣਾ ਕੇ ਲਿਆਈਏ ਤੇ ਸੰਗਤ ਨੂੰ ਛਕਾਈਏ ਜੀ।
ਤੇ ਇਹ ਕਿੱਦਾਂ ਆਪਣਾ ਦਿਮਾਗ 'ਚ ਆਇਆ ਵੀ ਅਸੀਂ ਇਹੋ ਹੀ ਕੰਮ ਕਰਨਾ, ਇਹ ਦਹੀਂ ਭੱਲੇ ਚਾਟ ਪਾਪੜੀ ਦਾ?
ਦਿਮਾਗ 'ਚ ਇੱਦਾਂ ਹੈ ਜੀ, ਮੇਰੇ ਕੋਲ ਪੌਪਕੌਰਨ ਦੀ ਮਸ਼ੀਨ ਸੀ, ਮੈਂ ਵਿਆਹ ਸ਼ਾਦੀਆਂ 'ਤੇ ਜਾਂਦਾ ਸੀ ਤੇ ਉੱਥੋਂ ਦੇ ਜਲੰਧਰ ਦੇ ਕਾਰੀਗਰ ਆਉਂਦੇ ਸੀ ਤੇ ਬੜਾ ਵਧੀਆ ਮਟੀਰੀਅਲ ਬਣਾਉਂਦੇ ਸੀ। ਫਿਰ ਉਹਨਾਂ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਬਣਾਉਣਾ, ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਤਿਆਰ ਕਰੋ। ਫਿਰ ਉਸ ਤਰ੍ਹਾਂ ਮੈਂ ਤਿਆਰ ਕੀਤਾ। ਮੈਂ 2 ਸਾਲ, 3 ਸਾਲ ਪਹਿਲਾਂ ਘਰੇ ਆਪਾਂ ਬਣਾਉਂਦੇ ਰਹੇ ਤੇ ਆਪਣੇ ਆਂਢ ਗੁਆਂਢ ਰਿਸ਼ਤੇਦਾਰਾਂ ਨੂੰ ਖਵਾਇਆ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਹੁਣ ਐਤਕੀਂ ਅਸੀਂ ਮਿਹਨਤ ਕੀਤੀ ਤੇ ਆਹ ਰੇਹੜੀ ਬਣਾਈ ਜੇ।
ਠੀਕ ਹੈ।
ਰੇਹੜੀ ਬਣਾਉਣ ਤੋਂ ਬਾਅਦ ਇਹ ਕਾਰੋਬਾਰ ਸ਼ੁਰੂ ਕੀਤਾ ਸੀ।
ਤੇ ਕਿੱਦਾਂ ਦਾ ਰਿਸਪੌਂਸ ਭਾਜੀ ਦਿੱਤਾ ਸੰਗਤ ਨੇ ਜੀ?
ਬਹੁਤ ਵਧੀਆ ਜੀ, ਜਿਹੜੇ ਵੀ ਵੀਰ ਭੈਣ ਭਰਾ ਆਉਂਦੇ ਨੇ, ਇੱਕ ਪਲੇਟ ਖਾ ਲੈਂਦੇ ਨੇ, ਦੋ ਪਲੇਟਾਂ ਪੈਕ ਕਰਾ ਕੇ ਲੈ ਜਾਂਦੇ ਨੇ। ਬਾਬੇ ਨਾਮਦੇਵ ਦੀ ਕਿਰਪਾ ਹੈ, ਪਵਿੱਤਰ ਧਰਤੀ ਤੇ ਅਸੀਂ ਰਹਿ ਰਹੇ ਹਾਂ। ਜਿਸ ਧਰਤੀ ਤੇ ਅਸੀਂ ਰਹਿ ਰਹੇ ਹਾਂ, ਬਾਬੇ ਨਾਮਦੇਵ ਦੀ ਬਹੁਤ ਵੱਡੀ ਅਪਾਰ ਬਖਸ਼ਿਸ਼ ਹੈ ਕਿ ਜਿਹੜਾ ਸਾਨੂੰ ਸਾਰੀ ਦੁਨੀਆ ਦੇ ਸਾਰੇ ਕੋਨੇ 'ਚੋਂ ਛੱਡ ਕੇ ਇਹ ਭਗਤ ਨਾਮਦੇਵ ਜੀ ਨੇ ਆਪਣੇ ਸਾਨੂੰ ਚਰਨਾਂ ਨਾਲ ਇੱਥੇ ਗੁਰਦੁਆਰਾ ਬਾਬਾ ਨਾਮਦੇਵ ਜੀ ਨੇ ਨਾਲ ਸਾਨੂੰ ਜੋੜ ਕੇ ਰੱਖਿਆ ਆ।
ਇਹ ਭਾਜੀ ਕੀ ਆ ਗਿਆ ਜੀ ਹੁਣ?
ਇਹ ਪਾਪੜੀ ਹੈ ਜੀ।
ਠੀਕ ਹੈ ਜੀ।
ਮੱਠੀ ਜਿਹਨੂੰ ਬੋਲਦੇ, ਮੱਠੀ ਦੀ ਚਾਟ ਬਣਦੀ ਆ।
ਅੱਛਾ ਜੀ।
ਇਹ ਮੱਠੀ ਅਸੀਂ ਲਾਤੀ ਆ ਜੀ।
ਤੇ ਇਹ ਆਪ ਤਿਆਰ ਕਰਵਾਉਂਦੇ ਜੀ ਕਿ ਜਾਂ ਬਣੀ ਬਣਾਤੀ ਲਿਆਉਂਦੇ?
ਨਹੀਂ ਨਹੀਂ ਜੀ, ਇਹ ਆਪ ਹੀ ਤਿਆਰ ਕਰੀਦੀ ਹੈ ਜੀ।
ਅੱਛਾ ਜੀ।
ਬਣੀ ਬਣਾਈ ਸਮੈਲ ਵੀ ਆਉਂਦੀ ਹੈ। ਇਹ ਰੋਜ਼ ਉਨੀ ਕੁ ਤਿਆਰ ਕਰਨੀ ਹੈ ਜਿੰਨੀ ਕੁ ਸਾਡੀ ਲੱਗਦੀ ਹੈ।
ਠੀਕ ਹੈ ਜੀ।
ਲਾਗਤ ਦੇ ਮੁਤਾਬਿਕ ਅਸੀਂ ਇਹਨੂੰ ਕਰਦੇ ਹਾਂ ਤਿਆਰ।
ਹਾਂਜੀ, ਹਾਂਜੀ। ਤੇ ਇੱਧਰ ਕੀ ਰੱਖਿਆ ਜੀ?
ਇੱਧਰ ਅਸੀਂ ਜੀ ਸਾਰਾ ਸਮਾਨ ਠੰਡਾ ਰੱਖਿਆ ਹੋਇਆ ਆ।
ਅੱਛਾ ਜੀ।
ਇਹ 'ਚ ਤੇ ਘੱਟਾ ਮਿੱਟੀ ਨਹੀਂ ਆਉਂਦਾ, ਇੱਕ ਮੱਛਰ ਮੱਖੀਆਂ ਜਿਹੜੀਆਂ।
ਚਟਨੀ ਕਿਹੜੀ ਜੀ ਭਾਜੀ?
ਚਟਨੀ ਆਪਣੇ ਕੋਲ ਅਸੀਂ ਇਹ ਵੀ ਖੁਦ ਤਿਆਰ ਕਰੀਦੀ ਹੈ ਜੀ। ਇਹ ਖੰਡ ਦੀ ਤੇ ਗੁੜ ਦੀ ਮਿਕਸ ਚਟਨੀ ਆ।
ਅੱਛਾ ਜੀ।
ਵਿੱਚ ਇਹਨੂੰ ਆਮਚੂਰ ਵਗੈਰਾ ਪਕਾ ਕੇ ਅਸੀਂ ਇੱਕ ਵਧੀਆ ਤਿਆਰ ਕੀਤੀ ਆ।
ਠੀਕ ਹੈ।
ਕਿ ਜਿਹੜਾ ਵੀ ਛਕੇ ਤੇ ਉਹ ਆਮ ਲੋਕਾਂ ਦੁਕਾਨ ਤੇ ਜਾਂਦੇ ਆ ਨਾ ਜਦੋਂ ਅਸੀਂ, ਤੇ ਇਹ ਕਹਿੰਦੇ ਨੇ ਕਿ ਚਟਨੀ ਅਸੀਂ ਨਹੀਂ ਖਾਣੀ, ਪਰ ਸਾਡੇ ਕੋਲ ਦੁਬਾਰਾ ਇਹ ਮਿੱਠੀ ਚਟਨੀ ਜਿਹੜੀ ਦੁਬਾਰਾ ਗਾਹਕ ਮੰਗਦਾ ਆ ਵੀ ਇਹ ਸਾਨੂੰ ਜ਼ਰੂਰ ਦਿਓ, ਇਹ ਬਹੁਤ ਸਵਾਦ ਹੈ ਜੀ।
ਹਾਂਜੀ, ਹਾਂਜੀ। ਠੀਕ। ਤੇ ਅੱਗੇ ਕੀ ਜੇ ਭਾਜੀ?
ਇਹਦੇ ਵਿੱਚ ਆਲੂ ਰੱਖੇ ਆ ਜੀ, ਖਰਾਬ ਨਾ ਹੋਣ, ਕੱਟ ਕੇ ਆਲੂ ਰੱਖੇ ਆ।
ਅੱਛਾ ਜੀ।
ਇੱਧਰ ਆਪਾਂ ਭੱਲੇ ਵੱਖਰੇ ਰੱਖੇ, ਦਹੀਂ ਵੱਖਰਾ ਰੱਖਿਆ ਆ।
ਬਰਫ਼ ਲੱਗੀ ਹੋਈ ਨਾਲ, ਇਹ 'ਚ ਪਾਣੀ ਨਹੀਂ ਪਾਉਣਾ, ਕਿਸੇ ਚੀਜ਼ ਦਾ ਆਪਾਂ ਨਹੀਂ ਕਰਨਾ।
ਸਹੀ ਹੈ ਜੀ, ਪੂਰਾ ਹਾਈਜੀਨਿਕ ਹੈ ਜੀ ਕੰਮ, ਸਫਾਈ ਪੂਰੀ ਰੱਖੀ ਹੈ ਤੁਸੀਂ।
ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਜੀ ਘੱਟੇ ਮਿੱਟੀ ਦਾ।
ਤੇ ਪੁਦੀਨੇ ਵਾਲੀ ਚਟਣੀ ਕਿਹੜੀ ਵਰਤਦੇ ਜੇ ਭਾਜੀ?
ਪੁਦੀਨੇ ਵਾਲੀ ਆ ਜੀ ਸਾਡੇ ਕੋਲ ਬਣੀ ਹੋਈ ਆ।
ਅੱਛਾ ਜੀ।
ਇਹ 'ਚ ਪੁਦੀਨਾ ਹੁੰਦਾ, ਥੋੜੀ ਮਿਰਚ ਹੁੰਦੀ ਆ।
ਠੀਕ ਹੈ ਜੀ।
ਇਹ ਟੇਸਟ ਅਨੁਸਾਰ ਗਾਹਕ ਜਿੱਦਾਂ ਦੀ ਕਵੇ।
ਇਹ ਆਪ ਹੀ ਤਿਆਰ ਕਰਦੇ ਜੀ?
ਹਾਂਜੀ, ਇਹ ਸਾਰਾ ਸਮਾਨ ਅਸੀਂ ਆਪ ਹੀ ਖੁਦ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਕੋਈ ਚੀਜ਼ ਜਿਹੜੀ ਇਹ ਬਾਜ਼ਾਰੋਂ ਨਹੀਂ ਲੈ ਕੇ ਆਉਂਦੇ ਜੀ।
ਠੀਕ ਹੈ ਜੀ। ਇਹ ਮੱਠੀ ਤੋਂ ਬਾਅਦ ਭਾਜੀ ਇਹ 'ਚ ਹੋਣਾ?
ਹਾਂਜੀ, ਇਹ ਆਲੂ ਐਡ ਹੋਣੇ ਆ ਜੀ।
ਅੱਛਾ ਜੀ।
ਆਲੂ ਤੋਂ ਨਾਲ ਜਿੱਦਾਂ ਮਿਕਸ ਤੁਸੀਂ ਕਹਿ ਰਹੇ ਸੀ, ਇੱਕ ਭੱਲਾ ਅਸੀਂ ਇਹਨੂੰ ਪਾ ਦੇਣਾ ਇਦਾਂ ਜੀ।
ਵਾਹ ਜੀ ਵਾਹ।
ਹਾਂਜੀ, ਹੁਣ ਇਹਦੇ ਵਿੱਚ ਥੋੜੇ ਜਿਹੇ ਪਿਆਜ਼ ਪਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਇਹ 'ਚ ਨਾਲ, ਹਾਂਜੀ, ਇਹ 'ਚ ਚਨੇ ਪੈਣਗੇ ਜੀ ਨਾਲ।
ਤੇ ਸਫਾਈ ਭਾਜੀ ਬਹੁਤ ਰੱਖੀ ਹੈ ਜੀ ਤੁਸੀਂ। ਠੀਕ ਹੈ ਜੀ।
ਹੁਣ ਚਨਿਆਂ ਤੋਂ ਉੱਪਰ ਫਿਰ ਥੋੜਾ ਨਮਕ ਪਏਗਾ। ਨਮਕ ਆ ਜੀ ਇਹ, ਕਾਲਾ ਨਮਕ ਹਾਜ਼ਮੇ ਵਾਸਤੇ ਵਧੀਆ ਰਹਿੰਦਾ।
ਠੀਕ ਹੈ ਜੀ।
ਹਾਂਜੀ, ਇਹ ਹੁਣ ਆਪਾਂ ਇਧਰ ਇੱਥੇ ਧਨੀਆ ਡੈਕੋਰੇਸ਼ਨ ਵਾਸਤੇ ਫਰੈਸ਼ ਧਨੀਆ ਜੀ ਇਹ ਇੱਥੇ ਲਾਤਾ।
ਫਰੈਸ਼ ਧਨੀਆ। ਵਾਹ ਜੀ ਵਾਹ।
ਹਾਂਜੀ, ਇਹ ਸਾਡੇ ਕੋਲ ਪੂਤਨੇ ਵਾਲੀ ਚਟਨੀ ਹੈ ਜੀ। ਇਹ ਅਸੀਂ ਲੋੜ ਮੁਤਾਬਿਕ ਇਹਦੇ ਤੇ ਉਹਨਾਂ ਦੀ ਕੋਈ ਕਵੇ ਕੋਈ ਨਮਕੀਨ ਨਹੀਂ ਤੇ ਅਸੀਂ ਲਾ ਦਿੰਦੇ ਆ ਜੀ।
ਠੀਕ ਹੈ ਭਾਜੀ। ਵਾਹ ਜੀ ਵਾਹ।
ਹਾਂਜੀ
ਇਹ ਪੂਰਾ ਭਾਜੀ ਡੈਕੋਰੇਟ ਕਰਤਾ ਤੁਸੀਂ।
ਹਾਂਜੀ ਹਾਂਜੀ ਇਹ ਜੀ ਹੁਣ ਰੈਡੀ ਹੋ ਗਈ ਤੁਹਾਡੀ ਸਪੈਸ਼ਲ ਚਾਟ ਜਿਹੜੀ ਹੈ ਭੱਲੇ ਵਾਲੀ। ਇਹ ਤੁਸੀਂ ਖਾਓ ਤੇ ਹੁਣ ਟੇਸਟ ਕਰੋ ਜੀ ਕਿਵੇਂ।
ਠੀਕ ਹੈ ਜੀ। ਠੀਕ ਹੈ ਭਾਜੀ। ਇਹ ਭਾਜੀ ਜਗ੍ਹਾ ਕਿਹੜੀ ਪੈ ਜਾਂਦੀ ਜੇ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਲੋਕੇਸ਼ਨ ਦੱਸੋ ਜੀ ਆਪਣੀ ਕਿਹੜੀ ਪੈਂਦੀ ਹੈ।
ਇਹ ਗੋਲ ਹੱਟੀ ਦੇ ਕੋਲ ਆ, ਬਾਬਾ ਨਾਮਦੇਵ ਜੀ ਦੇ ਨਾਲ ਹੀ ਗੁਰਦੁਆਰਾ ਜਿਹੜਾ ਅੰਦਰ ਆ। ਮੇਨ ਘੁਮਾਣ ਹੈ ਜੀ, ਬਾਬਾ ਨਾਮਦੇਵ ਨਗਰ ਘੁਮਾਣ ਆ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਸ਼ਹਿਰ ਕਿਹੜਾ ਪੈ ਜਾਂਦਾ ਜੀ? ਅੱਛਾ ਜੀ।
ਤੇ ਮਹਿਤੇ ਤੋਂ,
ਤੇ ਆਹ ਗੋਲ ਹੱਟੀ ਦੇ ਬਿਲਕੁਲ ਆਪੋਜ਼ਿਟ ਹੈ ਨਾ ਤੁਸੀਂ ਹੁੰਦੇ ਕਾਰਟ ਇੱਥੇ ਤੁਹਾਡੇ।
ਹਾਂਜੀ, ਗੋਲ ਹੱਟੀ ਦੇ ਬਿਲਕੁਲ ਸਾਹਮਣੇ ਆ ਜੀ ਤੇ ਬਾਬੇ ਨਾਮਦੇਵ ਜੀ ਦਾ ਗੁਰਦੁਆਰਾ ਬਿਲਕੁਲ ਨਾਲ ਆ। ਆ ਦਿਖਾ ਸਕਦੇ ਸੰਗਤਾਂ ਨੂੰ ਤੇ ਬਿਲਕੁਲ ਗੁਰਦੁਆਰੇ ਦੇ ਨਾਲ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਗੁਰਦੁਆਰੇ ਦੇ ਨਾਲ ਹੀ ਪਹਿਲੀ ਰੇਹੜੀ ਮੇਰੀ ਇਧਰੋਂ। ਗੁਰਦੁਆਰਾ ਸਾਹਿਬ ਆਓਗੇ ਬਾਬਾ ਜੀ ਦੇ ਦਰਸ਼ਨ ਕਰਕੇ ਤੇ ਪਹਿਲੀ ਰੇਹੜੀ ਮੇਰੇ।
ਠੀਕ। ਤੇ ਕੋਈ ਭਾਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ ਕਿ ਲੋਕੇਸ਼ਨ ਲੱਭਣ 'ਚ ਪਰੇਸ਼ਾਨੀ ਹੋਵੇ ਤੇ।
ਹਾਂਜੀ, ਫੋਨ ਨੰਬਰ ਮੇਰਾ ਨੋਟ ਕਰ ਲਓ ਜੀ, 99150 ਤੇ 50410।
ਜੀ ਟਾਈਮਿੰਗ ਕੀ ਜੀ ਆਪਣੀ ਇੱਥੇ?
ਆਪਣੀ ਟਾਈਮਿੰਗ ਹੈਗੀ 12:30 ਤੋਂ ਬਾਅਦ ਹੀ ਅਸੀਂ ਇੱਥੇ ਆਉਂਦੇ ਹਾਂ।
ਠੀਕ ਹੈ ਜੀ।
ਦੇਖਾਂਗੇ ਜਦੋਂ ਫਿਰ ਜ਼ਿਆਦਾ ਗਰਮੀ ਹੋ ਗਈ, ਜਦੋਂ ਗਾਹਕ ਦੁਪਹਿਰ ਨੂੰ ਕੋਈ ਨਹੀਂ ਨਿਕਲਦਾ, ਫਿਰ 4 ਵਜੇ ਸ਼ੁਰੂ ਕਰਾਂਗੇ ਜੀ।
ਠੀਕ ਹੈ।
4 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਅਸੀਂ ਇਹ ਤੁਹਾਨੂੰ ਸੇਵਾ ਦੇਵਾਂਗੇ।
ਤੇ ਡੇਲੀ ਆਉਂਦੇ ਜੇ ਭਾਜੀ ਕਿ ਜਾਂ ਛੁੱਟੀ ਵੀ ਕਰਦੇ ਹਫ਼ਤੇ 'ਚ ਕੋਈ?
ਹਾਂਜੀ, ਨਹੀਂ ਨਹੀਂ, ਡੇਲੀ ਆਈਦਾ ਜੀ। ਚਲੋ ਕਿਤੇ ਕੰਮ ਪੈ ਜੇ ਫਿਰ ਇੱਕ ਛੁੱਟੀ ਕਰ ਲਈਦੀ ਆ, ਅਦਰਵਾਈਜ਼ ਛੁੱਟੀ ਕੋਈ ਨਹੀਂ ਕਰੀਦੀ ਜੀ।
ਠੀਕ ਹੈ। ਠੀਕ। ਲਓ ਜੀ, ਭਰਾ ਹੁਣਾਂ ਨੇ ਪਾਪੜੀ ਚਾਟ ਜਿਹੜਾ ਤਿਆਰ ਕਰ ਦਿੱਤਾ ਆ ਤੇ ਕਾਫੀ ਫਰੈਸ਼ ਚੀਜ਼ਾਂ ਪਾਈਆਂ ਜੀ, ਪੁਦੀਨਾ ਤੇ ਚਟਨੀ ਵਗੈਰਾ, ਤੇ ਭੱਲੇ ਵੀ ਤੁਸੀਂ ਦੇਖੇ ਆ ਜੀ, ਬਹੁਤ ਵਧੀਆ ਫਰੈਸ਼ ਭੱਲੇ ਆ, ਰੋਜ਼ ਬਣਾ ਕੇ ਲਿਆਉਂਦੇ ਆ ਇਹ। ਤੇ ਬਾਕੀ ਹੁਣ ਇੱਕ ਕਰਦੇ ਆ ਜੀ ਬਾਈਟ ਤਿਆਰ ਤੇ ਟੇਸਟ ਕਰਕੇ ਦੱਸਦੇ ਆ ਜੀ ਕਿਵੇਂ ਦਾ ਟੇਸਟ ਆ। ਬਹੁਤ ਵਧੀਆ ਟੇਸਟ ਆ ਜੀ। ਆ ਜਿਹੜੀ ਪਾਪੜੀ ਇਹਨਾਂ ਨੇ ਭਾਜੀ ਹੁਣਾਂ ਨੇ ਪਾਈ ਆ, ਕਾਫੀ ਕਰੰਚੀ ਆ ਇਹ ਵੀ, ਤੇ ਚਟਨੀ ਵੀ ਜਿਹੜੀ ਇਹਨਾਂ ਦੀ ਗੁੜ ਵਾਲੀ ਚਟਨੀ ਇਹਨਾਂ ਨੇ ਤਿਆਰ ਕੀਤੀ, ਉਹਦਾ ਟੇਸਟ ਵੀ ਵਧੀਆ ਤੇ ਪੁਦੀਨੇ ਵਾਲੀ ਚਟਨੀ ਦਾ ਟੇਸਟ ਵੀ ਵਧੀਆ। ਤੇ ਬਾਕੀ ਜਰੂਰ ਭਾਜੀ ਹੁਣਾਂ ਕੋਲ ਆਓ ਜੀ, ਘੁਮਾਣ ਸ਼ਹਿਰ ਆ ਜੀ ਇਹ, ਤੇ ਗੋਲ ਹੱਟੀ ਦੇ ਆਪੋਜ਼ਿਟ ਇਹਨਾਂ ਦੀ ਕਾਰਟ ਆ ਤੇ ਮਗਰ ਭਗਤ ਬਾਬਾ ਨਾਮਦੇਵ ਜੀ ਦਾ ਗੁਰਦੁਆਰਾ ਦਰਬਾਰ ਜੀ। ਤੇ ਜਰੂਰ ਇੱਥੇ ਆ ਕੇ ਤੁਸੀਂ ਇਹਨਾਂ ਕੋਲ ਚਾਟ ਪਾਪੜੀ ਜੋ ਵੀ ਖਾਣਾ ਖਾ ਕੇ ਜਾ ਸਕਦੇ ਜੇ। ਤੇ ਮੇਨ ਆਪਣਾ ਇਹੀ ਮਕਸਦ ਆ ਜੀ, ਜਿਹੜੇ ਆਪਣੇ ਪੰਜਾਬੀ ਵੀਰ ਜਿਨ੍ਹਾਂ ਨੇ ਆਪਣੇ ਸਟਰੀਟ ਫੂਡ ਖੋਲ੍ਹੇ ਆ ਤੇ ਵਧੀਆ ਫੂਡ ਦਿੰਦੇ ਆ, ਤੇ ਜਰੂਰ ਇਹਨਾਂ ਦੀ ਸਪੋਰਟ ਕੀਤੀ ਜਾਵੇ। ਤੇ ਬਾਕੀ ਜਰੂਰ ਇਹਨਾਂ ਕੋਲ ਆ ਕੇ ਕੁਛ ਨਾ ਕੁਛ ਜਰੂਰ ਖਾਇਆ ਕਰੋ ਜੀ।
ਤੇ ਬਾਕੀ ਠੀਕ ਆ ਜੀ, ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਹੁਣ ਖਾ ਲਈਏ ਜੀ ਚਾਟ ਪਾਪੜੀ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।